ਵਾਪਸ ਲਓ, ਵਾਪਸ ਲਓ। ਚਾਰ ਲੇਬਰ ਕੋਡ ਵਾਪਸ ਲਓ, ਵਾਪਸ ਲਓ। ਚਾਰ ਲੇਬਰ ਕੋਡ ਵਾਪਸ ਲਓ, ਵਾਪਸ ਲਓ। ਮੋਦੀ ਸਰਕਾਰ ਹਾਏ ਹਾਏ।
ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਲੋਕ ਮਾਰੂ ਕਾਨੂੰਨ ਰੱਦ ਕਰੋ। ਲੋਕ ਮਾਰੂ ਕਾਨੂੰਨ ਰੱਦ ਕਰੋ। ਜਾਬਰ ਸਰਕਾਰਾਂ ਮੁਰਦਾਬਾਦ। ਕਿਰਤੀ ਲੋਕਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਰੱਖਣਗੇ। ਮੈਂ ਸਿਰਫ ਇਹ ਗੱਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਕਿਸਾਨ ਯੂਨੀਅਨ ਨੇ ਅੱਜ ਦੁੱਧ ਲਿਆਂਦਾ ਹੈ ਔਰ ਉਹਨਾਂ ਦਾ ਧੰਨਵਾਦ ਹੈ। ਸਾਡੇ ਰੇਹੜੀ ਫੜੀ ਦੇ ਸਾਥੀ ਯੂਨੀਅਨ ਦੇ ਟਾਈਗਰ ਸਿੰਘ ਪ੍ਰਧਾਨ, ਵਿਜੇ ਸਿੰਘ ਪ੍ਰਧਾਨ ਤੇ ਉਹਨਾਂ ਦੇ ਨਾਲ ਸਵੇਰ ਦੇ ਚਾਹ ਦੀ ਸੇਵਾ ਕਰ ਰਹੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਰੇਹੜੀ ਫੜੀ ਵਾਲੇ ਇੱਥੇ ਸਾਥੀ ਆਏ ਨੇ। ਉਹਨਾਂ ਦਾ ਮਸਲਾ ਵੀ ਸਾਥੀ ਡੀਪੀ ਮੌੜ ਆਪਣੀ ਗੱਲਬਾਤ 'ਚ ਰੱਖਣਗੇ। ਤਾਂ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ ਸਾਥੀ ਡੀਪੀ ਮੌੜ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਤੁਹਾਡੇ ਸਾਹਮਣੇ ਸਨ।
ਵੀ ਰੱਖਣੀ ਚਾਹੁੰਦਾ ਕਿ 16ਵੀਂ ਸਦੀ ਭਾਫ ਦਾ ਇੰਜਨ ਬਣਿਆ ਸੀ। ਉਹਦੇ ਨਾਲ ਨਵੀਂ ਟੈਕਨੋਲੋਜੀ ਦੁਨੀਆ ਦੇ ਵਿੱਚ ਆਈ ਤੇ ਯੂਰਪ ਤੇ ਬਹੁਤ ਸਾਰੇ ਮੁਲਕਾਂ ਨੇ ਪੂਰੀ ਦੁਨੀਆ ਨੂੰ ਆਪਣਾ ਗੁਲਾਮ ਬਣਾ ਕੇ ਉਹਨਾਂ ਤੇ ਰਾਜ ਕੀਤਾ। ਸਾਡੇ ਤੇ ਵੀ ਅੰਗਰੇਜ਼ਾਂ ਨੇ 200 ਸਾਲ ਰਾਜ ਕੀਤਾ। ਅੱਜ ਫੇਰ ਇੱਕ ਨਵੇਂ ਰੂਪ ਦੇ ਵਿੱਚ, ਜਿਵੇਂ ਪਹਿਲਾਂ ਸਾਮਰਾਜ ਨੇ ਪੂਰੀ ਦੁਨੀਆ ਦੇ ਵਿੱਚ ਰਾਜ ਕੀਤਾ, ਅੱਜ ਨਵੀਂ ਟੈਕਨੋਲੋਜੀ ਸਾਡੇ ਸਾਹਮਣੇ ਇਨਫੋਰਮੇਸ਼ਨ ਟੈਕਨੋਲੋਜੀ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰੂਪ ਦੇ ਵਿੱਚ ਪਹੁੰਚ ਚੁੱਕੀ ਹੈ। ਅੱਜ ਫੇਰ ਸਾਮਰਾਜ ਇਸ ਗੱਲ ਲਈ ਤਰਲੋ ਮੱਛੀ ਹੋ ਰਿਹਾ ਹੈ ਕਿ ਪੂਰੀ ਦੁਨੀਆ ਨੂੰ ਆਪਣੇ ਕਲਾਵੇ 'ਚ ਕਿਵੇਂ ਲੈਣਾ ਹੈ, ਕਿ ਪੂਰੀ ਦੁਨੀਆ ਨੂੰ ਲੁੱਟ ਦਾ ਸਾਧਨ ਕਿਵੇਂ ਬਣਾਉਣਾ ਹੈ, ਕਿਉਂਕਿ ਦੁਨੀਆ ਦੇ ਸਾਮਰਾਜ ਦੇ ਕੋਲ ਅੱਜ ਪੈਦਾਵਾਰ ਦੇ ਸਾਧਨ ਤੇ ਵੰਡ ਦੇ ਸਾਧਨ ਇਕੱਠੇ ਹੋ ਗਏ। ਸਾਡੇ ਸਾਹਮਣੇ ਹੈ ਕਿ ਐਮਾਜ਼ੋਨ ਅਮਰੀਕਾ ਦੇ ਵਿੱਚ ਬੈਠਾ ਲੁਧਿਆਣੇ 'ਚ ਆਪਣਾ ਮਾਲ ਵੇਚ ਰਿਹਾ ਹੈ। ਦੁਨੀਆ ਦੇ ਹਰ ਕੋਨੇ ਦੇ ਵਿੱਚ ਐਮਾਜ਼ੋਨ ਤੇ ਫਲਿੱਪਕਾਰਟ ਆਪਣਾ ਮਾਲ ਵੇਚ ਰਹੇ ਨੇ। ਇਸ ਕਰਕੇ ਸਾਮਰਾਜ ਨਵੀਂ ਤੋਂ ਨਵੀਂ ਨੀਤੀ ਕਰ ਰਿਹਾ ਹੈ ਤੇ ਇੱਥੋਂ ਤੱਕ ਕਿ ਸਾਮਰਾਜ ਦਾ ਮੋਹਰੀ ਅਮਰੀਕਾ ਦਾ ਟਰੰਪ ਇੱਥੋਂ ਤੱਕ ਗੁੰਡਾਗਰਦੀ ਤੇ ਉਤਰ ਆਇਆ ਕਿ ਉਹਨੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ, ਇੱਕ ਦੇਸ਼ ਦਾ ਚੁਣਿਆ ਹੋਇਆ ਰਾਸ਼ਟਰਪਤੀ ਹੈ, ਉਹਦੇ ਰਾਸ਼ਟਰਪਤੀ ਨੂੰ ਤੇ ਉਹਦੀ ਘਰਵਾਲੀ ਨੂੰ, ਉਹਦੀ ਵਾਈਫ ਨੂੰ ਘਰੋਂ ਆ ਕੇ ਗੁੰਡਾਗਰਦੀ ਦੇ ਨਾਲ ਵੈਨਜ਼ੂਏਲਾ ਤੇ ਚੱਕ ਕੇ ਅਮਰੀਕਾ ਲੈ ਗਿਆ। ਅੱਜ ਉਹ ਇਰਾਨ ਨੂੰ ਧਮਕੀਆਂ ਦੇ ਰਿਹਾ ਹੈ, ਅੱਜ ਉਹਨਾਂ ਸਾਰੇ ਮੁਲਕਾਂ ਨੂੰ ਧਮਕੀਆਂ ਦੇ ਰਿਹਾ ਹੈ ਜਿਹੜੇ ਉਹਦੀ ਲਾਈਨ ਟੋ ਨਹੀਂ ਕਰਦੇ, ਜਿਹੜੇ ਉਹਨੂੰ ਇਜਾਜ਼ਤ ਨਹੀਂ ਦਿੰਦੇ ਕਿ ਸਾਡੇ ਮੁਲਕ 'ਚ ਆ ਕੇ ਲੁੱਟ ਕਰ ਲੈ। ਲਗਾਤਾਰ ਇਹ ਟਰੰਪ ਦੀ ਨੀਤੀ ਹੈ। ਇਹ ਨੀਤੀ ਕਿਉਂ ਹੈ? ਕਿਉਂਕਿ ਨਵੀਂ ਟੈਕਨੋਲੋਜੀ ਨਾਲ ਪੈਦਾਵਾਰ ਵੀ ਵੱਧ ਗਈ ਤੇ ਵੰਡ ਦੇ ਸਾਧਨ ਵੀ ਬਹੁਤ ਕੁਝ ਲੋਕਾਂ ਦੇ ਹੱਥ ਦੇ ਵਿੱਚ ਆ ਗਏ। ਅਸੀਂ ਟੈਕਨੋਲੋਜੀ ਦੇ ਖਿਲਾਫ ਨਹੀਂ, ਪਰ ਸਾਡਾ ਨਿਸ਼ਾਨਾ ਇਹ ਹੈ ਕਿ ਟੈਕਨੋਲੋਜੀ ਕਿਸੇ ਦੇ ਮੁਨਾਫੇ ਵਾਸਤੇ ਨਹੀਂ ਵਰਤੀ ਜਾਣੀ ਚਾਹੀਦੀ। ਜਿਹੜੀ ਨਵੀਂ ਟੈਕਨੋਲੋਜੀ ਹੈ, ਲੋਕਾਂ ਦੀ ਭਲਾਈ ਵਾਸਤੇ ਵਰਤਣੀ ਚਾਹੀਦੀ ਹੈ। ਅੱਜ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਬਾਲ ਤੱਕ ਹਰ ਚੀਜ਼ ਦਾ ਇਲਾਜ ਹੋ ਸਕਦਾ ਹੈ। ਸਾਇੰਸ ਨੇ ਇੰਨੀ ਤਰੱਕੀ ਕਰ ਲਈ, ਹਰ ਚੀਜ਼ ਦਾ ਇਲਾਜ ਹੋ ਸਕਦਾ ਹੈ, ਪਰ ਇਲਾਜ ਕਰਾ ਕੌਣ ਸਕਦਾ ਹੈ? ਉਸ ਟੈਕਨੋਲੋਜੀ ਦੇ ਜਿਹੜੀ ਨਵੀਂ ਆਈ ਹੈ, ਆਮ ਲੋਕਾਂ ਨੂੰ ਫਾਇਦਾ ਨਹੀਂ, ਬਹੁਤ ਸਾਰੇ ਪੈਸੇ ਚਾਹੀਦੇ ਨੇ ਉਹ ਇਲਾਜ ਕਰਾਉਣ ਵਾਸਤੇ। ਇਸੇ ਲਾਈਨ ਨੂੰ ਟੋ ਕਰਦਾ ਹੋਇਆ ਅੱਜ ਹਿੰਦੁਸਤਾਨ ਦੀ ਸਰਕਾਰ, ਮੋਦੀ ਦੀ ਸਰਕਾਰ, ਬੀਜੇਪੀ ਦੀ ਸਰਕਾਰ ਚੰਦ ਕਾਰਪੋਰੇਟ ਘਰਾਣਿਆਂ ਤੇ ਸਾਮਰਾਜੀਆਂ ਦੇ ਥੱਲੇ ਲੱਗੀ ਹੋਈ ਹੈ, ਉਹਨਾਂ ਦੀ ਦਲਾਲ ਬਣ ਕੇ ਕੰਮ ਕਰ ਰਹੀ ਹੈ। ਇਸ ਕਰਕੇ ਉਹ ਨਵੇਂ-ਨਵੇਂ ਬਿੱਲ ਲੈ ਕੇ ਆ ਰਹੇ ਹੈ, ਜਿਹੜੇ ਬਿੱਲਾਂ ਦੇ ਨਾਲ ਉਹ ਆਮ ਲੋਕਾਂ ਦਾ ਨਹੀਂ ਪਰ ਬਲਕਿ ਸਾਮਰਾਜਾਂ ਤੇ ਚੰਦ ਕਾਰਪੋਰੇਟ ਘਰਾਣਿਆਂ ਦਾ ਘਰ ਪੂਰਾ ਕਰ ਸਕੇ। ਨਿੱਜੀਕਰਨ ਦੀ ਨੀਤੀ ਉਹ ਅਪਣਾ ਰਿਹਾ ਹੈ। ਨਿੱਜੀਕਰਨ ਦੀ ਨੀਤੀ ਨਾਲ ਲਗਾਤਾਰ ਅੱਜ ਜੇ ਉਹ ਸੀਡ ਬਿੱਲ ਲੈ ਕੇ ਆਇਆ, ਇਸ ਕਰਕੇ ਲੈ ਕੇ ਆਇਆ, ਕੋਈ ਕਿਸਾਨਾਂ ਦੇ ਭਲੇ ਵਾਸਤੇ, ਆਮ ਲੋਕਾਂ ਦੇ ਭਲੇ ਵਾਸਤੇ ਨਹੀਂ। ਉਹ ਸੀਡ ਬਿੱਲ ਲੈ ਕੇ ਆਇਆ ਮਨਸੈਂਟੋ ਤੇ ਕਾਰਗਿਲ ਵਰਗੀਆਂ ਵੱਡੀਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ। ਇੱਥੋਂ ਜੇ ਉਹ ਸੀਡ ਬਿੱਲ ਲਾਗੂ ਹੋ ਜਾਂਦਾ, ਪਾਸ ਹੋ ਜਾਂਦਾ ਪਾਰਲੀਮੈਂਟ ਦੇ ਵਿੱਚ, ਤਾਂ ਇੱਥੇ ਨਾ ਖੇਤੀਬਾੜੀ ਯੂਨੀਵਰਸਿਟੀਆਂ ਰਹਿਣਗੀਆਂ, ਨਾ ਇੱਥੇ ਕਿਸਾਨ ਆਪਣਾ ਬੀਜ ਤਿਆਰ ਕਰ ਸਕਣਗੇ। ਪਹਿਲਾਂ ਵੀ ਮਨਸੈਂਟੋ ਵਰਗੀਆਂ ਕੰਪਨੀਆਂ ਨੇ ਬੀਟੀ ਕਾਟਨ ਤੇ ਹੋਰ ਕਈ ਤਰ੍ਹਾਂ ਦੇ ਇੱਥੇ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰੀ ਉਹਨਾਂ ਨੂੰ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ। ਅੱਜ ਫੇਰ ਇਸੇ ਤਰ੍ਹਾਂ ਜਵਾਬ ਮਿਲੂਗਾ। ਆ ਮੋਦੀ ਨੇ ਜਿਹੜੇ ਚਾਰ ਕੋਡ ਲੈ ਕੇ ਆਇਆ, 29 ਕਿਰਤ ਕਾਨੂੰਨ ਖਤਮ ਕਰਕੇ, ਸਾਥੀਓ, ਕਾਨੂੰਨ ਨੇ ਜਿਨ੍ਹਾਂ ਕਾਨੂੰਨਾਂ ਵਾਸਤੇ ਸ਼ਹੀਦ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਨੇ ਜਿਹੜੀ ਉਸ ਵੇਲੇ ਨੈਸ਼ਨਲ ਅਸੈਂਬਲੀ ਹੁੰਦੀ ਸੀ ਹਿੰਦੁਸਤਾਨ ਦੀ, ਜਿਹਨੂੰ ਅੱਜ ਪਾਰਲੀਮੈਂਟ ਕਹਿੰਦੇ ਆ, ਉਹਦੇ ਵਿੱਚ ਬੰਬ ਸਿੱਟ ਕੇ, ਉਹ 'ਚ ਬੰਬ ਸਿੱਟ ਕੇ ਉਹਨਾਂ ਨੂੰ ਇਸ ਗੱਲ ਲਈ ਮਜਬੂਰ ਕੀਤਾ ਸੀ ਕਿ ਉੱਥੇ ਬਿੱਲ ਪਾਸ ਨਾ ਕਰ ਸਕਣ। ਅੱਜ ਉਹ ਬਿੱਲ ਮੋਦੀ ਪਾਸ ਕਰ ਰਿਹਾ ਹੈ, ਮੋਦੀ ਪਾਸ ਕਰ ਰਿਹਾ ਹੈ। ਸੋ ਇਸ ਕਰਕੇ ਅੱਜ ਉਹਨੇ ਮਨਰੇਗਾ ਦਾ ਕਾਨੂੰਨ ਖਤਮ ਕਰਨਾ, 4 ਕੋਡ ਬਿੱਲ ਲੈ ਕੇ ਆਉਣੇ, ਬਿਜਲੀ ਬਿੱਲ 2025 ਲੈ ਕੇ ਆਉਣਾ, ਬੀਜ ਬਿੱਲ ਲੈ ਕੇ ਆਉਣਾ, ਇਸੇ ਤਰ੍ਹਾਂ ਇੱਕ ਨਿਊਕਲੀਅਰ ਬਿੱਲ ਵੀ, ਨਿਊਕਲੀਅਰ ਜਿਹੜਾ ਹੈ ਪਾਵਰ ਬਿੱਲ, ਉਹ ਵੀ ਲੈ ਕੇ ਆ ਰਿਹਾ, ਜਿਹਦੇ ਨਾਲ ਜਿਹੜੇ ਬਹੁਤ ਵੱਡੇ ਵੱਡੇ ਸਰਮਾਏਦਾਰ ਨੇ, ਜਿਹੜੇ ਕਾਰਪੋਰੇਟ ਘਰਾਣੇ ਨੇ, ਉਹ ਨਿਊਕਲੀਅਰ ਪਾਵਰ ਦੇ ਵਿੱਚ ਵੀ ਸਾਡੇ ਮੁਲਕ 'ਚ ਆ ਜਾਣਗੇ, ਜਦੋਂ ਮਰਜ਼ੀ ਸਾਡੀ ਕੰਡੀ ਨੱਪ ਸਕਦੇ ਨੇ। ਇਸ ਕਰਕੇ ਇਹਨਾਂ ਦਾ ਵਿਰੋਧ ਕਰਨਾ ਜ਼ਰੂਰੀ ਹੈ। ਤੇ ਇਸ ਵਿਰੋਧ ਦੇ ਵਿੱਚ ਅੱਜ ਜਿਵੇਂ ਆਪਾਂ ਇਕੱਠੇ ਹੋਏ ਆ, ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਹੋਰ ਵੱਡੇ ਇਕੱਠ ਕਰਨੇ ਪੈਣਗੇ। ਮੈਂ ਕਹਿਣਾ ਚਾਹੁੰਦਾ, ਜਿਹੜੇ ਬਿੱਲ, ਜਿਹੜੇ ਕਾਨੂੰਨ ਲੋਕਾਂ ਦੇ ਹੱਕ 'ਚ ਬਣੇ ਹੋਏ ਨੇ, ਉਹ ਕਾਨੂੰਨ ਲਾਗੂ ਨਹੀਂ ਕਰਦੇ। ਜਿਹੜੇ ਕਾਨੂੰਨ ਲੋਕਾਂ ਦੀ ਲੁੱਟ ਕਰਦੇ ਨੇ, ਉਹ ਨਵੇਂ ਨਵੇਂ ਕਾਨੂੰਨ ਲਿਆ ਕੇ ਸਾਡੇ ਤੇ ਮੜ੍ਹੇ ਜਾ ਰਹੇ ਨੇ। ਆ ਸਾਥੀ ਭਾਟੀਆ ਜੀ ਦੱਸ ਕੇ ਗਏ ਨੇ ਕਿ ਰੇਹੜੀ ਫੜੀ ਵਾਲਿਆਂ ਵਾਸਤੇ ਮੈਂ ਗੱਲ ਕਰੂੰਗਾ। ਰੇਹੜੀ ਫੜੀ ਵਾਲਿਆਂ ਵਾਸਤੇ ਇੱਕ ਵੈਂਡਿੰਗ ਐਕਟ ਬਣਿਆ, ਵੈਂਡਿੰਗ ਐਕਟ ਬਣਿਆ 2014 ਚ, ਤੇ ਪਾਰਲੀਮੈਂਟ ਨੇ ਕਿਹਾ ਕਿ ਕਾਨੂੰਨ ਇੱਕ ਸਾਲ ਚ ਲਾਗੂ ਕਰਨਾ ਹੈ। ਅੱਜ ਕਿੰਨੇ ਸਾਲ ਹੋ ਗਏ? 14 ਤੇ 25, 11 ਸਾਲ ਹੋ ਗਏ, ਉਹ ਕਾਨੂੰਨ ਲਾਗੂ ਨਹੀਂ ਕੀਤਾ। ਵੈਂਡਿੰਗ ਐਕਟ, ਜਿਹਦੇ ਚ ਰੇਹੜੀ ਮਾਰਕੀਟਾਂ ਬਣਨੀਆਂ ਨੇ ਤੇ ਰੇਹੜੀ ਚਲਾਉਣ ਵਾਲਿਆਂ ਨੂੰ, ਉਹਨਾਂ ਸਾਥੀਆਂ ਨੂੰ ਅਲੱਗ-ਅਲੱਗ ਜਗ੍ਹਾ ਤੇ ਮਾਲਕਾਨਾ ਹੱਕ ਦਿੱਤੇ ਜਾਣਗੇ, ਆਪਣੀਆਂ ਰੇਹੜੀਆਂ ਲਾਉਣ ਦੇ ਜਗ੍ਹਾ ਅਲਾਟ ਕੀਤੀ ਜਾਊ। ਪੂਰੇ ਹਿੰਦੁਸਤਾਨ 'ਚ ਕਾਨੂੰਨ ਲਾਗੂ ਹੋਣਾ ਸੀ, ਪਰ ਨਹੀਂ ਕੀਤਾ ਜਾ ਰਿਹਾ। ਸੋ ਇਸ ਕਰਕੇ ਇਸੇ ਤਰ੍ਹਾਂ ਪੱਲੇਦਾਰ ਨੇ ਸਾਡੇ ਸਾਥੀ, ਤੁਸੀਂ ਕਣਕ, ਜਿਹੜੇ ਕਿਸਾਨ ਨੇ, ਤੁਸੀਂ ਫਸਲਾਂ ਪੈਦਾ ਕਰਦੇ ਹੋ, ਉਹਨਾਂ ਦੀ ਸਾਂਭ ਸੰਭਾਲ ਗਡਾਊਨਾਂ ਦੇ ਵਿੱਚ ਹੋਣੀ ਹੈ, ਜਿੱਥੇ ਪੱਲੇਦਾਰ ਕੰਮ ਕਰਦੇ ਨੇ। ਅੱਜ ਸਾਡੇ ਸਾਥੀ ਪੱਲੇਦਾਰ, ਜਿਹੜਾ ਕਾਨੂੰਨ ਉਹਨਾਂ ਵਾਸਤੇ ਬਣਿਆ, ਆ ਡੀਸੀ ਬੈਠਾ ਇੱਥੇ, ਉਹ ਵੀ ਇਸ ਕਾਨੂੰਨ ਨੂੰ ਲਾਗੂ ਨਹੀਂ ਹੋਣ ਦਿੰਦਾ। ਉਹਦੇ ਜਿਹੜੇ ਥੱਲੇ ਹੋਰ ਉਹਦੇ ਅਫਸਰ ਬੈਠੇ ਨੇ, ਕਾਨੂੰਨ ਨੂੰ ਲਾਗੂ ਨਹੀਂ ਹੋਣੇ। ਮੈਂ ਇਸ ਮੰਚ ਤੋਂ ਕਹਿਣਾ ਚਾਹਣਾ ਕਿ ਜਿਹੜੀ ਸਾਰੀ ਲੁੱਟ ਇਕੱਠੀ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ, ਇਸ ਦੇ ਖਿਲਾਫ ਇਕੱਠੇ ਹੋ ਕੇ ਸੰਘਰਸ਼ ਕਰਾਂਗੇ।